ਰੋਜ਼ਾਨਾ ਕਰਦੇ ਹੋ ਯਾਤਰਾ ਤਾਂ ਇਹ ਖਬਰ ਤੁਹਾਡੇ ਲਈ ਬੇहद ਜ਼ਰੂਰੀ ਹੈ। ਜੇ ਇਸ ਨੂੰ ਇਗਨੋਰ ਕੀਤਾ ਤਾਂ ਤੁਹਾਡਾ ਇੱਕ ਵੱਡਾ ਜਿਹੜਾ ਨੁਕਸਾਨ ਹੋ ਸਕਦਾ ਹੈ। ਕੀ ਤੁਸੀਂ ਵੀ ਰੋਜ਼ਾਨਾ ਯਾਤਰਾ ਕਰਦੇ ਹੋ? ਤਾਂ ਇੱਕ ਛੋਟੀ ਜਿਹੀ ਗਲਤੀ ਕਰਨ ਤੋਂ ਬਾਅਦ ਤੁਹਾਡਾ FASTag ਜਿਹੜਾ ਬੰਦ ਹੋ ਸਕਦਾ ਹੈ। ਜੀ ਹਾਂ, ਜੇਕਰ ਤੁਸੀਂ ਆਪਣੀ ਕਾਰ ਜਾਂ ਵਾਹਨ ਦੇ ਵਿੱਚ ਹਾਈਵੇ ਤੇ ਰੋਜ਼ਾਨਾ ਯਾਤਰਾ ਕਰਦੇ ਹੋ ਅਤੇ FASTag ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, National Highway Authority of India ਯਾਨੀ NHAI ਨੇ 31 ਅਕਤੂਬਰ ਤੱਕ ਸਾਰੇ ਵਾਹਨ ਮਾਲਕਾਂ ਦੇ ਲਈ ਨੋ ਯੋਰ ਵਹੀਕਲ ਵੈਰੀਫਿਕੇਸ਼ਨ ਲਾਜ਼ਮੀ ਕਰ ਦਿੱਤਾ ਹੈ। ਡੈਡਲਾਈਨ ਤੱਕ ਵੈਰੀਫਿਕੇਸ਼ਨ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਤੇ ਤੁਹਾਡਾ FASTag ਆਪਣੇ ਆਪ ਹੀ ਡੀਐਕਟਿਵ ਹੋ ਜਾਵੇਗਾ। ਇਸ ਦਾ ਮਤਲਬ ਹੈ ਕਿ ਤੁਹਾਨੂੰ ਫਿਰ ਟੋਲ ਟੈਕਸ ਨਕਦ ਵਿੱਚ ਅਦਾ ਕਰਨਾ ਪਵੇਗਾ, ਜੋ ਕਿ FASTag ਦਰ ਤੋਂ ਦੁੱਗਣਾ ਹੈ। ਤਾਂ ਨੋ ਯੋਰ ਵੈਰੀਫਿਕੇਸ਼ਨ ਯਾਨੀ KYV ਕਿਉਂ ਜ਼ਰੂਰੀ ਹੈ? ਸਰਕਾਰ ਦੇ ਅਨੁਸਾਰ KYV ਪ੍ਰਕਿਰਿਆ ਨੂੰ ਲਾਗੂ ਕਰਨ ਦਾ ਉਦੇਸ਼ ਧੋਖਾਧੜੀ ਨੂੰ ਰੋਕਣਾ ਅਤੇ ਸਿਸਟਮ ਦੇ ਵਿੱਚ ਪਾਰਦਰਸ਼ਤਾ ਵਧਾਉਣਾ ਹੈ। ਹੁਣ ਤੱਕ ਬਹੁਤ ਸਾਰੇ ਲੋਕ ਵੱਖ-ਵੱਖ ਵਾਹਨਾਂ ਤੇ ਇੱਕੋ FASTag ਦੀ ਵਰਤੋਂ ਕਰ ਰਹੇ ਸਨ। ਕੁਝ ਤਾਂ ਟੋਲ ਪਲਾਜ਼ਾ ਪਾਰ ਕਰਦੇ ਸਮੇਂ ਵੀ ਟੈਗ ਆਪਣੇ ਨਾਲ ਰੱਖਦੇ ਸਨ, ਜਿਸ ਨਾਲ ਸਿਸਟਮ ਦੇ ਵਿੱਚ ਗਲਤ ਲੈਣ ਦੇਣ ਅਤੇ ਡਾਟਾ ਸਮੱਸਿਆਵਾਂ ਪੈਦਾ ਹੁੰਦੀਆਂ ਹਨ। NHAI ਦਾ ਕਹਿਣਾ ਹੈ ਕਿ KYV ਤੋਂ ਬਾਅਦ ਹਰੇਕ FASTag ਨੂੰ ਸਿਰਫ ਉਸ ਵਾਹਨ ਦੇ ਨਾਲ ਜੋੜਿਆ ਜਾਵੇਗਾ ਜਿਸ ਦੇ ਨਾਮ ਤੇ ਇਹ ਸਾਰੀ ਜਾਰੀ ਕੀਤਾ ਗਿਆ, ਤੇ ਇਸ ਦੇ ਨਾਲ ਛੋਟੇ ਵਾਹਨਾਂ ਵਿੱਚ ਭਾਰੀ ਵਾਹਨਾਂ ਲਈ ਬਣਾਏ ਗਏ ਟੈਗਾਂ ਦੀ ਵਰਤੋਂ ਕਰਨ ਵਰਗੀਆਂ ਸਮੱਸਿਆਵਾਂ ਵੀ ਖਤਮ ਹੋ ਜਾਣਗੀਆਂ। ਤਾਂ ਆਖਿਰਕਾਰ KYV ਪ੍ਰਕਿਰਿਆ ਬਹੁਤ ਸਰਲ ਹੈ ਤੇ ਇਹ ਕਿਵੇਂ ਕੀਤੀ ਜਾਵੇ? ਤਾਂ ਉਹਨਾਂ ਦੇ ਵਾਹਨ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਯਾਨੀ RC, ਪਛਾਣ ਮਜ਼ਬੂਤ ਜਿਵੇਂ ਕਿ ਆਧਾਰ, ਪੈਨ ਜਾਂ ਪਾਸਪੋਰਟ, ਕੁਝ ਮਾਮਲਿਆਂ ਵਿੱਚ ਵਾਹਨ ਦੀਆਂ ਹਾਲੀਆ ਫੋਟੋਆਂ, ਨੰਬਰ ਪਲੇਟ ਅਤੇ FASTag ਸਾਹਮਣੇ ਅਤੇ ਪੈਸੇ ਦੇ ਦ੍ਰਿਸ਼ਾਂ ਦੇ ਵਿੱਚ ਸਪਸ਼ਟ ਤੌਰ ਤੇ ਦਿਖਾਈ ਦੇਣੀਆਂ ਚਾਹੀਦੀਆਂ ਹਨ। ਤਾਂ ਵਾਹਨ ਮਾਲਕਾਂ ਨੂੰ ਇਹਨਾਂ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਲਾਜ਼ਮੀ ਹੋਵੇਗਾ। ਤੁਸੀਂ ਇਹ ਤਸਦੀਕ ਉਸ ਬੈਂਕ ਦੀ ਵੈਬਸਾਈਟ ਜਾਂ ਮੋਬਾਈਲ ਐਪ ਤੇ ਕਰ ਸਕਦੇ ਹੋ ਜਿਸ ਨੇ ਤੁਹਾਡਾ FASTag ਜਾਰੀ ਕੀਤਾ ਹੈ। ਬਸ ਆਪਣੇ ਵਾਹਨ ਨੂੰ ਜਾਣੋ, KYV ਜਾਂ KYV update ਕਰੋ ਵਿਕਲਪ ਤੇ ਕਲਿੱਕ ਕਰੋ, ਦਸਤਾਵੇਜ਼ ਅਪਲੋਡ ਕਰੋ ਅਤੇ OTP ਤਸਦੀਕ ਨੂੰ ਪੂਰਾ ਕਰੋ। ਸਫਲ ਤਸਦੀਕ ਤੋਂ ਬਾਅਦ ਤੁਹਾਡਾ ਟੈਗ ਸਰਗਰਮ ਅਤੇ ਤਸਦੀਕਸ਼ੁਦਾ ਵਜੋਂ ਦਿਖਾਈ ਦੇਵੇਗਾ।
ਜੇਕਰ KYB ਸਮਾਂ ਸੀਮਾ ਤੱਕ ਪੂਰਾ ਨਹੀਂ ਹੁੰਦਾ ਹੈ, ਤਾਂ ਬਾਕੀ ਬਚੇ ਬਕਾਏ ਦੀ ਪਰਵਾਹ ਕੀਤੇ ਬਿਨਾਂ FASTag ਆਪਣੇ ਆਪ ਹੀ ਅਯੋਗ ਹੋ ਜਾਵੇਗਾ। ਹਾਲ ਹੀ ਵਿੱਚ ਬਹੁਤ ਸਾਰੇ ਡਰਾਈਵਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੂੰ ਟੋਲ ਪਲਾਜ਼ਾ ਤੇ ਰੋਕਿਆ ਗਿਆ ਸੀ ਜਾਂ ਇੱਕ ਅਧੂਰੀ KYB ਪ੍ਰਕਿਰਿਆ ਕਾਰਨ ਦੂਜੀ ਅਦਾਇਗੀ ਕਰਨ ਦੇ ਲਈ ਮਜਬੂਰ ਕੀਤਾ ਗਿਆ ਸੀ। ਤਾਂ ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਡਿਜੀਟਲ ਟੋਲ ਸਿਸਟਮ ਨੂੰ ਸਾਫ਼ ਅਤੇ ਸੁਰੱਖਿਅਤ ਬਣਾ ਦੇਵੇਗਾ। ਇਹ ਚੋਰੀ ਹੋਏ ਜਾਂ ਵੇਚੇ ਗਏ ਵਾਹਨਾਂ ਨੂੰ ਟਰੈਕ ਕਰਨ ਦਾ ਆਸਾਨ ਜਿਹੜਾ ਕਿ ਤਰੀਕਾ ਹੋਵੇਗਾ ਅਤੇ ਧੋਖਾਧੜੀ ਵਾਲੇ ਟੋਲ ਵਸੂਲੀ ਨੂੰ ਜ਼ਰੂਰ ਰੋਕੇਗਾ। ਤਾਂ KYB ਤਸਦੀਕ ਉਦੋਂ ਤੱਕ ਵੈਧ ਰਹੇਗੀ ਜਦੋਂ ਤੱਕ ਵਾਹਨ ਦੀ ਮਾਲਕੀ ਨਹੀਂ ਬਦਲ ਜਾਂਦੀ। ਜੇਕਰ ਵਾਹਨ ਵੇਚਿਆ ਜਾਂਦਾ ਹੈ ਜਾਂ ਨਵਾਂ ਰਜਿਸਟ੍ਰੇਸ਼ਨ ਨੰਬਰ ਪ੍ਰਾਪਤ ਕੀਤਾ ਜਾਂਦਾ ਹੈ, ਤਾਂ KYB ਪ੍ਰਕਿਰਿਆ ਨੂੰ ਦੁਹਰਾਉਣ ਦੀ ਜ਼ਰੂਰਤ ਹੋਵੇਗੀ।